ਅਕਾਲ ਜੀ ਸਾਰਿਆਂ ਨੂੰ। ਤੇ ਕਾਫੀ ਦਿਨ ਹੋ ਗਏ ਸੀ, ਚਲੋ ਮੈਂ ਕਿਹਾ ਵਲੌਗ ਪਾ ਦਈਏ ਹੁਣ। ਹੁਣ ਆਪਾਂ ਛੇਤੀ ਲਿਆਉਣ ਦੀ ਕੋਸ਼ਿਸ਼ ਕਰਦੇ ਆ ਵਲੌਗ, ਤੇ ਜੇ ਤੁਹਾਨੂੰ ਚੰਗਾ ਲੱਗਦਾ ਤਾਂ ਸਾਰੇ ਵੇਖਿਆ ਕਰੋ ਤਾਂ ਜੋ ਤੁਹਾਡੇ ਭਰਾਵਾਂ ਨੂੰ ਵੀ ਸਪੋਰਟ ਹੋ ਸਕੇ। ਤੇ ਅੱਜ ਪਾਪਾ ਕਰਾਉਂਦੇ ਸੀ ਤ੍ਰਿਪਤ ਦੀ ਐਕਸਰਸਾਈਜ਼।
ਛੱਡ ਛੱਡ ਵੀ ਦਿਆ ਕਰੋ।
ਹੁੰਦੀ ਖਿੱਚ ਵੱਜਦੀ ਫਿਰ ਤ੍ਰਿਪਤ ਪੂਰੀ।
ਆ ਵੱਜਦੀ, ਮੇਰੇ ਮਾਈਕ ਨਹੀਂ ਲੱਗਾ, ਇਸ ਕਰਕੇ ਮੇਰੀ ਆਵਾਜ਼ ਕਲੀਅਰ।
ਤੇ ਮੈਂ ਦੱਸੀ ਜਾਣਾ ਜੋ ਬੋਲਦਾ ਵਾਂ। ਪਾਪਾ ਕਰਵਾ ਲਓ, ਕਰਵਾ ਲਓ ਐਕਸਰਸਾਈਜ਼।
ਨਹੀਂ ਭਰਾ।
ਕਰਵਾਈਏ, ਕਰਵਾਇਓ ਸਿੱਧੀਆਂ, ਠੀਕ ਆ। ਉਹ ਅੱਜ ਤੁਹਾਨੂੰ ਦੱਸਦੇ ਆ ਕੀ ਹੋਇਆ ਵਾ। ਅੱਜ ਸਾਨੂੰ ਪਤਾ ਨਹੀਂ ਉਹਨਾਂ ਵੀਡੀਓ ਕਦੋਂ ਦੀ ਪਾਈ ਆ, ਕਦੋਂ ਦੀ ਨਹੀਂ। ਡਾਕਟਰ ਸਾਹਿਬ ਦਾ ਇੱਕ ਚੈਨਲ ਆ, ਠੀਕ ਆ, ਉਹ ਵੀ ਹਾਲਾਂਕਿ ਕਲੈਬ ਕਰ ਕਰਕੇ ਸੌ ਡੇਢ ਸੌ ਫੋਲੋਵਰ ਹੋ ਗਏ ਉਹਨਾਂ ਦੇ, ਠੀਕ ਆ। ਤੇ ਉਹਨਾਂ ਉਹਦੇ ਤੇ ਵੀਡੀਓ ਪਾਈ ਸਾਡਾ ਵਲੋਗ ਕੱਟ ਕੱਟ ਕੇ, ਵਲੋਗ ਕੱਟ ਕੱਟ ਕੇ ਉਹਦੇ ਤੇ। ਜਿੱਦਾਂ ਮੈਂ ਇੱਕ ਵਲੋਗ ਪਾਇਆ ਸੀ ਕਿ ਡਾਕਟਰ ਸਾਹਿਬ ਨੇ ਧਮਕੀ ਇਦਾਂ ਇਦਾਂ ਕੁਛ ਕਰਕੇ ਆਪਾਂ ਵਲੋਗ ਪਾਇਆ ਸੀ ਹਨਾ, ਵੀ ਉਹਦੇ ਵਿੱਚ ਇਹਨਾਂ ਕਿਹਾ ਵੀ ਤੇ ਤੇਰੇ ਤੋਂ ਨਹੀਂ ਐਕਸਰਸਾਈਜ਼ ਹੋਈ। ਮੈਂ ਫਿਰ ਕਿਹਾ ਚਲੋ ਮੈਂ ਡਾਕਟਰ ਸਾਹਿਬ ਕਰ ਲੂੰਗਾ, ਤੇ ਉਹਦੀ YouTube ਤੋਂ ਕਲਿੱਪ ਕੱਟ ਕੇ ਤੇ ਇਹਨਾਂ ਬੋਲ ਕੇ ਪਾਈ ਆ। ਮੈਂ ਐਂਡ ਤੇ ਕਲਿੱਪ ਸ਼ਾਇਦ ਐਡ ਵੀ ਕਰ ਦੂੰਗਾ, ਠੀਕ ਆ, ਤੇ ਉਹ ਤੁਸੀਂ ਵੇਖ ਲਿਓ। ਤੇ ਬਾਕੀ ਇਹਨਾਂ ਕਿਹਾ ਗਾ ਉਹਦੇ ਚ ਆਹ ਵੇਖੋ ਟਵਿੰਸ ਬ੍ਰਦਰ ਇਹ ਆਪਣੇ ਸਾਡੇ ਅਗੇਂਸਟ ਵੀਡੀਓ ਪਾਉਂਦੇ ਆ, ਤੇ ਇਹਨਾਂ ਨੂੰ ਡਾਕਟਰ ਸਾਹਿਬ ਨੇ ਕਿਹਾ ਵਾ ਕਿ ਇਹ ਇਹਨਾਂ ਐਕਸਰਸਾਈਜ਼ ਨਹੀਂ ਸਹੀ ਕੀਤੀ ਤੇ ਤਾਂ ਕਰਕੇ ਠੀਕ ਨਹੀਂ ਹੋ ਪਾਏ। ਤੇ ਮੈਂ ਇਹ ਵੀਡੀਓ ਪਾਉਣੀ ਨਹੀਂ ਸੀ ਚਾਹੁੰਦਾ, ਆਪਾਂ ਤੇ ਛੱਡਤਾ ਹੀ ਖੜਾ। ਕਿ
ਮੈਂ ਕਿਹਾ ਸੀ ਵੀ ਨਹੀਂ, ਕੋਈ ਨਹੀਂ, ਵੀਡੀਓ ਨਾ ਡਾਕਟਰ ਦੇ ਬਰਖਲਾਫ ਪਾਇਓ। ਹੁਣ ਚਲੋ ਛੱਡੋ ਖਹਿੜਾ ਜੋ ਹੋ ਗਿਆ ਹੈ। ਤੇ ਪਰ ਇਹ ਅਹ, ਵੀਰਾਂ ਭਰਾਵਾਂ ਨੂੰ ਗੁੰਮਰਾਹ ਕਰਨ ਲੱਗ ਪਏ ਆ ਹੁਣ ਜੀ। ਇਹਨਾਂ ਦੀ ਇਹ ਪਲਸਤਰ ਲੱਗੇ ਦੀਆਂ ਪਵਾ ਕੇ ਵੀਡੀਓ ਤੇ ਉਹ ਵੀਡੀਓ ਪਾਉਂਦੇ ਆ, ਵੇਖੋ ਜੀ ਇੱਥੋਂ ਠੀਕ ਹੋਏ। ਮੈਂ ਤਾਂ ਇੱਕੋ ਬੇਨਤੀ ਕਰਦਾ ਡਾਕਟਰ ਸਾਹਿਬ, ਚਲੋ ਠੀਕ ਹੋਏ, ਜੇ ਰਿਪਨ ਹੋਣਾਂ ਵਰਗਾ ਕੋਈ ਵੀ ਵੀਰ ਤੇਰੇ ਕੋਲ ਬਿਲਕੁਲ ਸਹੀ ਤੁਰ ਕੇ ਆਇਆ ਨਾ, ਉਹਨਾਂ ਦੀ ਵੀਰ ਵੀਡੀਓ ਪਾ ਤੇ ਫੇਰ ਸੱਚ ਮੰਨਾਂਗੇ ਤੇਰਾ।
ਮੈਂ ਮੈਂ ਇਹੋ ਕਿਹਾ ਸੀ ਇਹਨੂੰ ਕਿ ਤੂੰ ਪਹਿਲਾਂ ਉਹ ਮੈਂ ਵਲੌਗ 'ਚ, ਪਿਛਲੇ ਵਲੌਗ 'ਚ ਵੀ ਜਿਹੜਾ ਡਾਕਟਰ ਸਾਹਿਬ ਦੇ ਡਾਕਟਰ ਦੇ ਪਾਇਆ, ਡਾਕਟਰ ਸਾਹਿਬ ਕਾਹਦਾ ਵਾ ਇਹ ਇਹ ਲੱਤਾਂ ਤੋੜਨ ਵਾਲਾ ਹੀ ਮਹਿਕਮਾ, ਠੀਕ ਹੈ, ਸਿੱਧੀ ਗੱਲ।
ਹੂੰ। ਨਹੀਂ ਨਹੀਂ ਨਹੀਂ, ਆਪਾਂ ਚਲੋ ਇਹ ਨਹੀਂ ਆਪਾਂ ਸ- ਉਹ ਕਿਉਂਕਿ ਆਪ ਤੋਂ ਵੱਡਾ ਰਿਪਨ, ਇਹੋ ਜਿਹੀ ਗੱਲ ਨਹੀਂ ਆਪਾਂ ਕਰਨੀ।
ਯਾਰ ਗੁੱਸਾ ਚੜਦਾ ਆਪ ਤੋਂ ਵੱਡਾ ਨਾ।
ਗੁੱਸਾ ਚੜ ਚੜਦਾ, ਚਲੋ ਕੋਈ ਨਹੀਂ, ਆਪਾਂ ਇਹ ਕਿਉਂਕਿ ਆਪਾਂ ਹਰ ਇੱਕ ਨੂੰ ਤੈਨੂੰ ਪਤਾ ਹੀ ਆ ਰਿਸਪੈਕਟ ਦੇਣੀ ਆ, ਕਿਉਂਕਿ ਇਹ ਸਰਦਾਰਾਂ ਦੇ ਬੱਚੇ ਆ, ਅਸੀਂ ਕਿਸੇ ਇਹੋ ਜਿਹੇ ਨਹੀਂ ਹੈਗੇ ਦੱਸਾਂ। ਤੇ ਇਹ ਗੱਲ ਨਹੀਂ ਕਹਿਣੀ ਕਿਸੇ ਨੂੰ, ਡਾਕਟਰ ਸਾਹਿਬ ਹੈ, ਡਾਕਟਰ ਸਾਹਿਬ ਹੀ ਹੈ ਜੋ ਵੀ ਹੈ।
ਚਲੋ ਠੀਕ ਆ, ਤੇ ਉਹਨਾਂ ਮਤਲਬ ਲੱਤਾਂ ਤੋੜੀਆਂ, ਉਹ ਸਾਡੇ ਨਾਲ ਠੀਕ ਕੀਤਾ ਹਨਾ।
ਚਲੋ ਜੋ ਵੀ ਉਹਨੇ ਨ- ਕੀਤਾ, ਚਲੋ ਠੀਕ ਹੈ, ਚਲੋ ਮੈਂ ਨਾ ਛੱਡੋ ਖੜਾ ਇਹਨਾਂ ਗੱਲਾਂ ਨੂੰ, ਪਰ ਡਾਕਟਰ ਸਾਹਿਬ ਤੇ ਹਟਦੇ ਹੀ ਨਹੀਂ ਆ, ਤਾਂ ਮੁੜ ਕੇ ਫਿਰ ਫੋਨ ਕਰਾਉਣ ਲੱਗ ਪੈਂਦੇ ਆ, ਸਾਡੇ ਬਰ ਖਿਲਾਫ ਉਹ ਜੇ ਆ। ਤੇ ਇਹ ਆਪ ਹੀ ਹੁਣ ਵੀਡੀਓ ਪਾਉਂਦੇ ਆ। ਇਹਨਾਂ ਦਾ ਇਰਾਦਾ ਹੈ ਵੀ ਜਿਹੜੇ ਦੋ ਚਾਰ ਮਰੀਜ਼ ਆਉਂਦੇ ਉਹ ਵੀ ਨਾ ਆਉਣ, ਇਹੋ ਇਰਾਦਾ ਹੋਣਾ, ਪੈਸੇ ਜ਼ਿਆਦਾ ਹੋ ਗਏ ਡਾਕਟਰ ਸਾਹਿਬ ਕੋਲ। ਤੇ ਇਸ ਕਰਕੇ ਤੂੰ ਉਹ ਗੱਲ ਦੱਸ ਵੀ ਜਿਹੜੀ ਸਾਡੇ ਵੀਡੀਓ ਪਾਈ ਆ ਉਹ ਜਿਹੜੀ
ਇਹਨਾਂ ਵਲੋਗ ਸਾਡਾ ਚੁੱਕ ਕੇ ਵੀਰਿਓ ਤੇ ਇਹਨਾਂ ਆਪਣੇ ਚੈਨਲ ਤੇ ਪਾਈ ਆ, ਇਹ ਉਹਦੇ ਵਿੱਚ ਬੋਲਿਆ ਵਾ ਕਿ ਆਹ ਵੇਖੋ ਟਵਿੰਸ ਬ੍ਰਦਰ ਇਹ ਸਾਡੇ ਪੇਸ਼ੈਂਟਾਂ ਨੂੰ ਗੁੰਮਰਾਹ ਕਰਦੇ ਆ ਜਾਂ ਕਿੱਦਾਂ।
ਇੱਥੋਂ ਸਹੀ ਹੋ ਕੇ ਗਏ ਆ।
ਹਨਾ, ਤੇ ਇੱਥੋਂ ਹੋ ਕੇ ਗਏ ਆ, ਇਹਨਾਂ ਦੀਆਂ ਲੱਤਾਂ ਡਾਕਟਰ ਸਾਹਿਬ ਨੇ ਸਿੱਧੀਆਂ ਕਰਤੀਆਂ। ਡਾਕਟਰ ਸਾਹਿਬ ਨੇ ਇਹ ਗਰੰਟੀ ਲਈ ਵੀ ਲੱਤਾਂ ਸਿੱਧੀਆਂ ਕਰਦੀਆਂ ਵਾ। ਡਾਕਟਰ ਸਾਹਿਬ ਨੇ ਇਹ ਗਰੰਟੀ ਨਹੀਂ ਲਈ, ਡਾਕਟਰ ਸਾਹਿਬ ਨੇ ਇਹ ਕਿਹਾ ਸੀ ਇਹ ਦੂਜੇ ਦਿਨ ਬਾਜ਼ਾਰ 'ਚ ਭੱਜਣ ਲੱਗ ਪੈਣਗੇ, ਤੀਜੇ ਦਿਨ ਬਾਜ਼ਾਰ 'ਚ ਭੱਜਣ ਲੱਗ ਪੈਣਗੇ।
ਆਹ ਵੇਖੋ ਤ੍ਰਿਪਤ ਨੂੰ ਹੁਣੇ ਠਾ ਦਿੰਨੇ।
ਇਹੋ ਜਿਹੀਆਂ ਗੱਲਾਂ ਡਾਕਟਰ ਸਾਹਿਬ ਕਰਦੇ ਹੁੰਦੇ ਸੀ, ਠੀਕ ਆ।
ਤੇ ਜੇ
ਤੇ ਜੇ ਹੁਣ ਤੁਸੀਂ ਸਾਡੀ ਖਿਲਾਫ ਵੀਡੀਓ ਪਾਈ ਆ, ਸੁਣ ਲਓ ਫਿਰ, ਜੇ ਤੁਸੀਂ ਇਹ ਵੀ ਆਂਦੇ ਨਾ ਤੇ ਰਿਪਤ ਦਾ ਵੀਹ ਹਜ਼ਾਰ ਰੁਪਈਆ ਜਾਂ ਕਿੰਨੇ ਪੈਸੇ ਨਹੀਂ ਦਿੱਤੇ ਉਹ ਕੱਟੋ, ਜਿਹੜੇ ਨਹੀਂ ਦਿੱਤੇ, ਹਾਲਾਂਕਿ ਆਪਾਂ ਦੇ ਕੇ ਆਏ ਸਾਰੇ, ਠੀਕ ਆ, ਤੇ ਜਿਹੜੇ ਨਹੀਂ ਦਿੱਤੇ ਤੁਹਾਡੇ ਤੁਹਾਡੇ ਹਿਸਾਬ ਨਾਲ ਨਹੀਂ ਦਿੱਤੇ, ਠੀਕ ਆ, ਉਹ ਕੱਟ ਕੇ ਨਾ ਸਾਨੂੰ ਸਾਡਾ ਡੇਢ ਚਾਹੇ ਦੋ ਜਿੰਨੇ ਵੀ ਲੱਗੇ ਆਪਾਂ ਲਿਖੇ ਆ, ਠੀਕ ਆ, ਉਹ ਮੋੜ ਦੋ, ਸਾਡਾ ਤੁਹਾਡਾ ਕੋਈ ਕਨੈਕਸ਼ਨ ਨਹੀਂ, ਠੀਕ ਹੈ। ਕਿੰਨੇ ਕਿੰਨੇ ਪੈਸੇ ਲੱਗੇ, ਕਿੰਨੀਆਂ ਹੱਡੀਆਂ, ਕਿੰਨੇ ਜ਼ੋਰ ਦੀ ਆਪਾਂ ਹੱਡੀਆਂ ਤੜਾਈਆਂ, ਠੀਕ ਹੈ। ਸਾਡਾ ਇਹ ਕਸੂਰ ਹੀ ਵੀ ਹਨਾ ਹੱਡੀਆਂ ਤੜਾਉਣ ਜਾਂਦੇ ਰਹੇ ਤੁਹਾਡੇ ਕੋਲ। ਹੁਣ ਤੁਸੀਂ ਵੀਡੀਓ ਪਾਓ, ਇਹ ਆਹ ਵੇਖੋ ਜੀ ਟਵਿੰਸ ਬ੍ਰਦਰ, ਹਰਿਆਣਵੀ ਵੀਰ ਬੋਲਣ ਡਿਆ ਵਾ, ਮੈਨੂੰ ਪਤਾ ਵਾ ਕੌਣ ਬੋਲਣ ਡਿਆ ਕੌਣ ਨਹੀਂਗਾ।
ਉਹਨੂੰ ਮੈਂ ਪਹਿਲੋਂ ਵੀ ਕਿਹਾ ਸੀ ਵੀ ਤੂੰ ਡਾਕਟਰ ਦਾ ਬੇੜਾ ਗਰਕ ਕਰਾਉਣ ਡਿਆ ਹੈ, ਤੂੰ ਐਡੇ ਉਹਦੇ ਅੰਗੇਜ ਹੈ ਨਹੀਂ ਆ, ਤੇ ਤੂੰ ਨਾ ਕਰਿਆ ਕਰ। ਮੈਂ ਡਾਕਟਰ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ ਵੀ ਉਹ ਉਹਦੇ ਕੋਲ ਕਿਉਂ ਡੇ ਜੇ ਆਪਣੀ ਦੁਕਾਨ ਦਾ ਬੇੜਾ ਕਰਾਉਣ ਅਹ ਗਰਕ ਕਰਾਉਣ। ਉਹ ਸਗੋਂ ਅਸੀਂ ਉਹਨੇ ਸਾਡੇ ਵਿਰੁੱਧ ਦੀ ਵੀਡੀਓ ਪਾਈ, ਫਿਰ ਵੇਖ ਕੇ ਸਾਨੂੰ ਗੁੱਸਾ ਆਇਆ, ਉਹ ਫੇਰ ਪਾਊਗਾ ਤੁਹਾਡੇ ਵਿਰੁੱਧ, ਫਿਰ ਕੀ ਫਾਇਦਾ ਹੋਊਗਾ?
ਮੇਰੀ ਗੱਲ ਸੁਣ ਲਓ, ਤੇ ਜੇ ਹੁਣ ਮੇਰੀ ਗੱਲ ਸੁਣੋ, ਆਪਾਂ ਹੁਣ ਆਪਾਂ ਇਹ ਇਹ ਵੀ ਨਹੀਂ ਕਿਹਾ ਵੀ ਸਾਡੀਆਂ ਲੱਤਾਂ ਨਹੀਂ ਸਹੀ ਹੋਈਆਂ ਪੈਸੇ ਦੇ ਦਿਓ ਜਾਂ ਕੁਛ ਦੇ ਦਿਓ।
ਜੇ ਆਪਾਂ
ਆਪਾਂ ਤੇ ਇਹੋ ਦੱਸਿਆ ਨਾ ਵੀ ਜਿਹੜੇ ਵੀਰ ਭਰਾ ਜਾਂਦੇ ਆ ਡਾਕਟਰ ਕੋਲ ਉਹ ਬਾਜੋ ਘੱਟੋ ਘੱਟ, ਇਸ ਲਈ ਆਪਾਂ ਵੀਡੀਓ ਪਾਈ ਸੀ ਜਿਹੜੀ ਪਾਈ ਸੀ, ਠੀਕ ਹੈ। ਆਪਾਂ ਕੋਈ ਪੈਸੇ ਦੀ ਮੰਗ ਨਹੀਂ ਕੀਤੀ ਉਹਦੇ ਵਿੱਚ ਜਾਂ ਕੁਛ ਨਹੀਂ ਕੀਤਾ।
ਪੈਸੇ ਅੱਗੇ ਵੀ ਸਾਡੇ ਇੰਨੇ ਲੱਗੇ, ਹੁਣ ਡਾਕਟਰ ਕੋਲ ਜਾਂਦੇ।
ਸਾਡੀਆਂ ਹੁਣ ਲੱਤਾਂ ਇੰਨੀਆਂ ਡੈਮੇਜ ਆ ਤੁਹਾਨੂੰ ਦੱਸ ਨਹੀਂ ਸਕਦੇ, ਪੀੜ ਕਰਦੀਆਂ ਉਸ ਤੋਂ ਬਾਅਦ।
ਬਾਕੀ ਅਸੀਂ ਚਲੋ ਇਹ ਆ ਤੇ
ਇਹ ਗਲਤੀ ਹੋ ਗਈ ਵੀ ਆਪਾਂ ਉਹਦੇ ਕੋਲ ਚੱਲ ਕੇ ਤੇ ਉਹਦੀਆਂ ਵੀਡੀਓ ਪਾਤੀਆਂ ਸੀ, ਤਾਂ ਕਰਕੇ ਤਾਂ ਕਰਕੇ ਅੱਗੇ ਇਸ ਵੀਡੀਓ ਪਾਉਂਦੇ ਜੇ।
ਹਾਂ ਤੇ ਹੁਣ ਹੁਣ ਨਹੀਂ, ਆਪਾਂ ਤੇ ਵੀਡੀਓ ਦਾ ਕੋਈ ਨਾਂ ਹੀ ਨਹੀਂ ਲਿਆ। ਅਸੀਂ ਤੇ ਅਹ, ਜਦੋਂ ਉਹ ਪਾਈਆਂ ਦੋ, ਅਸੀਂ ਸਿਰਫ ਇਸੇ ਕਰਕੇ ਕਿਹਾ ਵੀ ਲੋਕ ਵੀਰੇ ਸਾਨੂੰ ਫੋਨ ਕਰਦੇ ਪੁੱਛਦੇ ਸੀ, ਹੈਂ, ਇਹਦੇ ਏਰੀਏ ਦੇ ਬੰਦੇ ਪੁੱਛਦੇ ਸੀ। ਚਲੋ ਪਹਿਲੋਂ ਅਸੀਂ ਕਿਹਾ, ਅਸੀਂ ਹਰ ਇੱਕ ਨੂੰ ਇਹੀ ਆਂਦੇ ਰਹੇ ਆ ਵੀ ਵੀਰ ਜੀ ਅਜੇ ਸਾਡੇ ਬੱਚੇ ਠੀਕ ਨਹੀਂ ਆਏ, ਤੁਸੀਂ ਜੇ ਖੜਨਾ ਤੇ ਲੈ ਜਾਓ। ਤੇ ਬਾਅਦ ਦੇ ਵਿੱਚ ਜਦੋਂ ਫੋਨ ਆਉਂਦੇ ਫਿਰ ਆਪਾਂ ਹੁਣ ਹਾਰ ਕੇ ਵੀਡੀਓ ਹੀ ਪਾਤੀ ਵੀ ਨਹੀਂ ਸਾਡੇ ਬੱਚੇ ਠੀਕ ਹੋਏ, ਜੇ ਠੀਕ ਹੁੰਦੇ ਤਾਂ ਅਸੀਂ ਸਹੀ ਵੀਡੀਓ ਪਾਉਂਦੇ। ਓਨਾ ਚਿਰ ਹੈ ਜਿੰਨਾ ਚਿਰ ਇਹ ਪਲਸਤਰ ਲਾਉਂਦਾ ਨਾ, ਓਨਾ ਚਿਰ ਬੱਚਿਆਂ ਦੀਆਂ ਲੱਤਾਂ ਐਂ ਜਾਪਦੀਆਂ ਵੀ ਚਲੋ ਠੀਕ ਹੋ ਗਈਆਂ ਹੈਂ। ਜਦੋਂ ਪਲਸਤਰ ਖੋਲ੍ਹ ਦਈਦਾ ਬੱਚੇ ਦੀਆਂ ਲੱਤਾਂ ਫੇਰ ਉਹੀ। ਅੱਵਲ ਤੇ ਦੋ ਤਿੰਨ ਮਹੀਨੇ ਬੱਚਾ ਇੰਨਾ ਤੰਗ ਰਹਿੰਦਾ, ਵਿਚਾਰੇ ਦੀਆਂ ਲੱਤਾਂ ਮੁੜਦੀਆਂ ਹੀ ਨਹੀਂ।
ਹੌਲੀ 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 ਤਾਂ
ਯਾਰ ਤ੍ਰਿਪਤ ਦੀਆਂ ਲੱਤਾਂ ਵੇਖੋ ਮੋੜਨ ਡੇ ਅਸੀਂ, ਕਦੋਂ ਦਾ ਇਹਦਾ ਪਲਸਤਰ ਲੱਥਾ ਤੇ ਅਜੇ ਵੀ ਇਹਦੇ ਫੁੱਲ ਦਰਦ ਹੁੰਦੀ ਆ।
ਨਹੀਂ, ਆਪਾਂ ਦੋ ਤਿੰਨ ਮਹੀਨੇ ਬਾਥਰੂਮ ਜਾਣ ਤੀਕ ਇੰਨਾ ਔਖਾ ਵੇਖਿਆ।
ਤੇ ਹਾਂ, ਤੇ ਚਲੋ ਉਹ ਗੱਲ ਵੱਖਰੀ ਆ, ਤੇ ਪਰ ਇਹ ਕੋਈ ਫਾਇਦਾ ਨਹੀਂ ਆ। ਤੇ ਉਹਨੇ ਵੀਡੀਓ ਅੱਜ ਪਾਈ ਆ, ਇਹ ਰਿਪਨ ਨਹੀਂ ਆ ਆਪਣੇ ਮੂੰਹੋਂ ਕਹਿਣ ਡੇ ਆ, ਅਸੀਂ ਮੰਨਣ ਡੇ। ਅਸੀਂ ਕਿਹਾ ਜਿੰਨਾ ਚਿਰ ਪਲਸਤਰ ਲੱਗਾ ਓਨਾ ਚਿਰ ਉਹ ਸਹੀ ਰਹਿੰਦੇ ਆ ਬੱਚੇ, ਜਦੋਂ ਪਲਸਤਰ ਲੱਗ ਜਾਂਦਾ ਤਾਂ ਮੈਂ ਤਾਂ ਇਹੀ ਆਖਦਾ ਵੀ ਡਾਕਟਰ ਸਾਹਿਬ ਤੁਸੀਂ ਜਿਹੜਾ ਪਲਸਤਰ ਲਾ ਕੇ ਜਿਹੜਾ ਬੱਚਾ ਸਹੀ ਤੁਰਿਆ ਉਹਦੀ ਵੀਡੀਓ ਪਾਓ, ਰਿਪਨਾਂ ਦੀ ਪਾਉਣ ਦਾ ਕੋਈ ਫਾਇਦਾ ਨਹੀਂ ਤੁਹਾਡੇ, ਏਦਾਂ ਨਹੀਂ ਮਰੀਜ਼ ਆਉਣੇ।
ਆਪਾਂ ਭਰਾ ਮੈਂ ਤੁਹਾਨੂੰ ਹੁਣ ਵਿਖਾ ਵੀ ਦਵਾਂਗੇ, ਐਂਡ ਤੇ ਐਡ ਕਰਾਂਗੇ ਵੀਡੀਓ 'ਚ।
ਹੂੰ
ਉਹ ਆਪਾਂ ਕਿਹਾ ਕਿ ਆਪਾਂ ਐਕਸਰਸਾਈਜ਼ ਨਹੀਂ ਇੱਕ ਵਾਰੀ ਨਹੀਂ ਹੋਈ, ਕਿਉਂਕਿ ਪਾਪਾ ਨੂੰ ਕੰਮ ਹੀ ਉਦੋਂ ਉਦੋਂ ਕੋਈ ਕੰਮ ਪੈ ਗਿਆ ਸੀ ਹਨਾ, ਇਹ ਪੰਦਰਾਂ ਦਿਨ ਜਾਂ ਵੀਹ ਦਿਨ ਨਹੀਂ ਐਕਸਰਸਾਈਜ਼ ਹੋਈ। ਫਿਰ ਆਪਾਂ ਜੋ ਸੈਕਿੰਡ ਟਾਈਮ ਗਏ, ਡਾਕਟਰ ਸਾਹਿਬ ਨੇ ਆਪ ਕਿਹਾ ਸਾਨੂੰ ਵੀ ਸਾਡੇ ਕੋਲ ਪ੍ਰੂਫ ਪਏ ਆ, ਵਲੋਗ ਪਏ ਆ ਸਾਡੇ ਕੋਲ, ਜਦੋਂ ਸਾਰੇ ਪ੍ਰੂਫ ਹੈਗੇ ਆਪਾਂ ਵਿਖਾ ਦਾਂਗੇ।
ਦੂਜੀ ਦੂਜੀ
ਉਹਨਾਂ ਆਪ ਕਿਹਾ ਹਾਂ ਤੁਹਾਡੀ ਐਕਸਰਸਾਈਜ਼ ਬਹੁਤ ਵਧੀਆ ਹੋਈ ਆ, ਐਰਕਾ ਬਹੁਤ ਵਧੀਆ ਰਿਜ਼ਲਟ ਆ, ਤੇ ਤੁਹਾਡਾ ਅਗਲੀ ਵਾਰ ਪਲਸਤਰ ਲਾ ਦਾਂਗੇ, ਏਦਾਂ ਕਰ ਦਾਂਗੇ, ਤੇ ਉਹ ਤੋਂ ਅਗਲੀ ਵਾਰ ਤੁਸੀਂ ਤੁਰ ਕੇ ਆਓਗੇ, ਏਦਾਂ ਦੀਆਂ ਗਰੰਟੀਆਂ ਦੇਣ ਲੱਗ ਪਏ ਸੀ, ਠੀਕ ਹੈ। ਤੇ ਉਹ ਗੱਲ ਵੀ ਹਨਾ
ਦੂਜੀ ਦੂਜੀ ਗੱਲ ਇਹ ਰਹੀ, ਏਕਮ ਨੂੰ ਵੀ ਮੈਂ ਕਿਹਾ ਵੀ ਨਹੀਂ ਹੁਣ ਨਹੀਂ ਤੂੰ ਵੀਡੀਓ ਪਾਉਣੀ।
ਪਤਾ ਨਹੀਂ ਸਮਝ ਹੀ ਨਹੀਂ ਲੱਗਦੀ।
ਏਕਮ ਦੇ ਪਾਪਾ ਨੂੰ ਮੈਂ ਕਿਹਾ ਤੂੰ ਨਾ ਵੀਡੀਓ ਪਾਈ ਹੈਂ, ਵੀ ਜੇ ਅਸੀਂ ਪਾਤੀ ਆ ਹੈਂ। ਤੇ ਜਿੱਦਾਂ ਇਹ ਹੁਣ ਚੁੱਕ ਚੁੱਕ ਵੀਡੀਓ ਸਾਡੀਆਂ ਪਾਉਣ ਡਿਆ, ਤੁਹਾਨੂੰ ਕੱਲ੍ਹ ਨੂੰ ਅਸੀਂ ਏਕਮ ਦੀ ਵੀਡੀਓ ਪਵਾ ਦਾਂਗੇ ਵੀ ਏਕਮ ਕਿੰਨਾ ਕੁ ਠੀਕ ਹੋਇਆ। ਚਲੋ ਸਾਡੇ ਤੇ ਯਕੀਨ ਆ ਤਾਂ ਉਹ ਵੀ ਇਹ ਇਦਾਂ ਇਹ ਕਰਨ ਡਿਆ ਨਾ, ਚਲੋ ਅਸੀਂ ਏਕਮ ਦੀ ਕੱਲ੍ਹ ਤੋਂ ਉਹਨੂੰ ਕਹੂੰਗਾ ਉੱਥੋਂ ਉਹਦੇ ਪਾਪਾ ਨੇ ਪਾ ਦੇਣੀ, ਸਾਰੇ ਵੀਰ ਵੇਂਹਦੇ ਹੀ ਆ, ਪਤਾ ਲੱਗ ਜੂ ਇਹਦਾ ਡਾਕਟਰ।
ਨਹੀਂ ਇਹ ਕੰਦੀਆਂ ਆਪਾਂ ਕਾਹਤੋਂ ਕਹਿ ਕੇ ਪਵਾਉਣੀਆਂ, ਉਹ ਜੇ ਨਹੀਂ ਠੀਕ ਹੋਇਆ ਤੇ ਉਹ ਆਪਣੀ ਆ ਪਾਵੇ, ਠੀਕ ਹੈ।
ਨਹੀਂ ਨਹੀਂ ਉਹ ਤਾਂ ਹੂੰ ਹੂੰ
ਹੈ ਹੈ ਨਹੀਂ ਕੋਈ ਵੀ ਠੀਕ ਹੋਇਆ, ਠੀਕ ਹੈ। ਕਰਨਵੀਰ ਆ, ਕਰਨਵੀਰ ਵੀ ਨਹੀਂ ਠੀਕ ਹੋਇਆ, ਸਰਤਾਜ ਵੀ ਨਹੀਂ ਠੀਕ ਹੋਇਆ, ਕੋਈ ਵੀ ਨਹੀਂ ਹੋਇਆ।
ਲੱਤਾਂ ਸਿੱਧੀਆਂ ਹੋ ਗਈਆਂ।
ਹੁਣ ਬਸ ਲੱਤਾਂ ਉਹਨਾਂ ਉਹਨਾਂ ਦੀਆਂ ਸਿੱਧੀਆਂ ਵਾ ਤੇ ਉਹਨਾਂ ਕੋਲ ਤੁਰਿਆ ਤੁਰਿਆ ਜਾਂਦਾ ਨਹੀਂ ਆ, ਮੁੜਦੀਆਂ ਨਹੀਂ, ਆਪਾਂ ਮੋੜਦੀਆਂ ਠੀਕ ਰਹਿ ਗਏ ਆ, ਠੀਕ ਹੈ।
ਮੁੜਦੀਆਂ ਨਹੀਂ ਵਿਚਾਰਿਆਂ ਦੀਆਂ। ਬਾਕੀ
ਤੇ ਇਹਨਾਂ ਨੂੰ ਬਸ ਸਿੱਧੀਆਂ ਕਰਨ ਦਾ ਪਤਾ ਜੇ, ਜਿੱਦਾਂ ਕਹਿ ਲਓ ਮੈਨੂੰ ਹੁਣ ਪਤਾ ਨਹੀਂ।
ਸਾਨੂੰ ਵੀਰੇ ਇਹ ਜਿਹੜੇ ਇੱਥੇ ਦੋ ਤਿੰਨ ਆਏ ਸੀ ਨਾ ਡਾਕਟਰ ਵੀ, ਇੱਕ ਥਾਂ ਵਿਖਾਇਆ ਸੀ, ਇੱਕ ਫਿਰ ਫਿਜ਼ੀਓਥੈਰੇਪੀ ਵਾਲੇ ਨੂੰ, ਉਹ ਮੈਨੂੰ ਆਣ ਕੇ ਇਹੀ ਗੱਲ ਆਂਦੇ ਆਂਦੇ ਯਾਰ ਤੁਸੀਂ ਕੀ ਕੀਤਾ ਇਹਨਾਂ ਨਾਲ? ਮੈਂ ਕਿਹਾ ਕੀ ਗੱਲ? ਕਹਿੰਦਾ ਜਿੱਦਾਂ ਇਹਨੇ ਮਰੋੜੀਆਂ ਸੀ ਡਾਕਟਰ ਨੂੰ, ਤੁਹਾਨੂੰ ਪਤਾ ਕੋਈ ਕਿਸੇ ਕੋਈ ਹੋਰ ਵੀ ਹੁੰਦਾ ਨਾ ਸਿਆਣਾ ਬਿਆਣਾ, ਉਹਨੂੰ ਵੀ ਅਟੈਕ ਆ ਸਕਦਾ ਸੀ, ਤੇ ਇਹ ਤਾਂ ਫਿਰ ਵੀ ਬੱਚੇ। ਉਹਨਾਂ ਨੂੰ ਮੈਂ ਵੀਡੀਓ ਉਹਨਾਂ ਨੂੰ ਮੈਂ ਵੀਡੀਓ ਵਿਖਾਈ ਸੀ ਤੇ ਇੱਥੋਂ ਤੱਕ ਉਸ ਬੰਦੇ ਨੇ ਕਿਹਾ, ਤੇ ਮੈਂ ਭਾਜੀ ਅਸੀਂ ਤੇ ਇਹੋ ਹੀ ਕਹਿੰਦੇ ਵੀ ਚਲੋ ਕਿਤੇ ਅਰਮਾਨ ਆ ਜੇ, ਅਸੀਂ ਤੇ ਇਸ ਕਰਕੇ ਹੀ ਵੀ ਚਲੋ ਜੋ ਵੀ ਮਰਦਿਆਂ ਨੇ ਅੱਕ ਚੱਬਣਾ ਪੈਂਦਾ ਤੇ ਅਸੀਂ ਇਹ ਭੁਲੇਖੇ ਲੈ ਗਏ।
ਇਹ ਗੱਲ ਆਪਾਂ ਵੈਸੇ ਵੀ ਬਲੌਗ ਚ ਕਹਿ
ਹੁਣ
ਦਿਨ ਅਸੀਂ ਪਹਿਲੇ ਦਿਨ ਅਸੀਂ ਗਏ ਇਹਨਾਂ ਦੇ ਕੋਲ ਤੇ ਨਾਲ ਮੇਰੇ ਮੰਮੀ ਵਾਈਫ ਨਾਲ ਇਹ ਵੀ ਬੱਚੇ ਸੀ, ਤੇ ਉਦੋਂ ਡਾਕਟਰ ਸਾਹਿਬ ਨੇ ਕਿਹਾ ਸੀ ਵੀ ਤੁਸੀਂ ਮੇਰੇ ਤੇ ਯਕੀਨ ਰੱਖੋ, ਹੈਂ ਇਹ ਬੱਚੇ ਜਾਣੀ ਕਿ ਚਲੋ ਅਸੀਂ ਤੇ ਇਹਨੇ ਤਾਂ ਥੋੜ੍ਹੇ ਦਿਨ ਕਹੇ ਸੀ ਨਾ, ਅਸੀਂ ਜ਼ਿਆਦਾ ਹੀ ਦੱਸਦੇ ਹਾਂ ਵੀ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਬਿਲਕੁਲ ਸਹੀ ਹੋ ਜਾਣਗੇ, ਹੈਂ। ਤੇ ਚਲੋ ਦਸਾਂ ਪੰਦਰਾਂ ਦਿਨਾਂ ਦੀ ਤੇ ਗੱਲ ਵੱਖਰੀ ਆ, ਮੁੜ ਕੇ ਅਸੀਂ ਛੇ ਮਹੀਨੇ ਜਾਂਦੇ ਰਹੇ, ਉਹਨਾਂ 'ਚ ਵੀ ਨਹੀਂ ਇਹਨੇ ਵੀਲ ਚੇਅਰ ਬੱਚਿਆਂ ਨੇ ਛੱਡੀ। ਇਹ ਆਂਦਾ ਸੀ ਤੇ ਵੀਲ ਚੇਅਰ ਛੱਡ ਕੇ ਭੱਜ ਕੇ ਜਾਣਗੇ, ਹੈਂ। ਤੇ ਬਾਕੀ ਚਲੋ ਇਹ ਮਸਤਕ ਆ, ਅਸੀਂ ਇਹਦੇ ਬਰਖਲਾਫ ਨਹੀਂ ਪਾਉਂਦੇ। ਇਹ ਹੁਣ ਉਲਟਾ ਸਾਡੇ ਉੱਤੇ ਚੱਲਣ ਲੱਗ ਪਿਆ, ਕਦੀ ਨਿਆਣਿਆਂ ਦੀ ਚੱਕ ਕੇ ਵੀਡੀਓ ਪਾ ਦਿੰਦਾ, ਆਹ ਵੇਖੋ ਉਹ ਵੇਖੋ। ਅਸੀਂ ਤਾਂ ਕਰਕੇ ਹਾਰ ਕੇ ਵੀਡੀਓ ਪਾਈ, ਅਸੀਂ ਕੰਟਰੋਵਰਸੀ ਕੋਈ ਨਹੀਂ ਇਹਦੇ ਨਾਲ ਕਰਨੀ ਚਾਹੁੰਦੇ। ਸਿਰਫ ਇਹ ਹੀ ਹੁਣ ਜਿਹੜੀ ਕੀਤੀ ਹੈ ਨਾ, ਬਸ ਇਹਨੂੰ ਇਹੋ ਹੀ ਕਿਹਾ ਵੀ ਵੀਰ ਜੋ ਵੀ ਆ ਜੋ ਵੀ ਕੀਤਾ ਤੂੰ ਠੀਕ ਆ, ਪਰ ਜੇ ਤੂੰ ਨਹੀਂ ਹਟਦਾ ਤਾਂ ਫਿਰ ਤਾਂ ਤੈਨੂੰ ਇਹੋ ਗੱਲ ਕਹਿਣੀ ਆ ਵੀ ਜਿਹੜਾ ਤੂੰ ਉਹ ਪਲਸਤਰ ਲਾਉਂਦਾ ਹੈ ਲੀਲੇ ਦੀਆਂ ਪੱਟੀਆਂ, ਉਹਨਾਂ 'ਚ ਕਿਹੜਾ ਜਾਦੂ ਸੀ ਤੇਰਾ? ਦਸ ਹਜ਼ਾਰ ਰੁਪਇਆ ਤੂੰ ਉਹਦਾ ਲੈਂਦਾ ਹਾਂ, ਰੂਮ ਹੀ ਅਸੀਂ ਬਾਹਰੋਂ ਲਿਆਉਂਦੇ ਹਾਂ ਕਾਟਨ ਤੇ ਸਭ ਕੁਝ ਬਾਹਰੋਂ ਲਿਆਉਂਦੇ ਹਾਂ, ਦੱਸ ਵੀ ਉਹਦੇ 'ਚ ਦਸ ਹਜ਼ਾਰ ਦਾ ਕਿਹੜਾ ਹੈ ਇਹ ਤੂੰ?
ਇਹਨਾਂ ਇੱਕ ਵੀ ਦਵਾਈ ਕੋਈ ਵੀ ਬਣਾ ਕੇ ਨਹੀਂ ਦਿੱਤੀ ਜਾਂ ਕੁਛ ਵੀ ਨਹੀਂ ਕੀਤਾ। ਇਹਨਾਂ ਕੋਲ ਬਸ ਲੀਲੀਆਂ ਜਾਂ ਪੱਟੀਆਂ ਲਾਈਆਂ ਵਾ ਤੇ ਕੋਟਨ ਵੀ ਆਪਾਂ ਬਾਹਰੋਂ ਲੈ ਕੇ ਆਉਂਦੇ ਹੁੰਦੇ ਆ, ਤੇ ਜੇ ਕੋਈ ਅਲਰਜੀ ਹੋ ਜੇ ਉਹ ਟੀਕਾ ਇੰਜੈਕਸ਼ਨ ਇੰਜੈਕਸ਼ਨ ਸਾਰੇ ਬਾਹਰੋਂ ਆਉਂਦੇ ਹੁੰਦੇ ਸੀ, ਠੀਕ ਹੈ।
ਆਹ ਬਸ ਬਸ ਮੁੱਲ ਮੁੱਲ ਲਏ ਜੀ ਮੁੱਲ।
ਤੇ ਦਸ ਹਜ਼ਾਰ ਦੇ ਬਸ ਉਹ ਪੱਟੀ ਪੁੱਟੀ ਕਰਦੇ ਰਹੇ ਆ।
ਤਾਂ ਬਾਕੀ ਬਾਕੀ ਦੂਜੀ ਗੱਲ ਉਹ ਤੁਹਾਨੂੰ ਤੁਹਾਂ ਕਿਹਾ ਸੀ ਅਸੀਂ ਲਿਖ ਕੇ ਦੇਵਾਂਗੇ ਤਿੰਨਾਂ ਮਹੀਨਿਆਂ ਦੇ ਵਿੱਚ ਜੇ ਤੁਹਾਡਾ ਕੋਈ ਬੱਚਾ ਨਹੀਂ ਨਾ ਤੁਰਦਾ, ਮੈਂ ਤੁਹਾਨੂੰ ਰੋਟੀ ਪਾਣੀ ਜਿਹੜਾ ਖਰਚਾ ਨਾ ਉਹ ਵੀ ਉਹਦੇ ਪੈਸੇ ਵਾਪਸ ਕਰੂੰਗਾ। ਅਸੀਂ ਇਹ ਗੱਲਾਂ ਤੇ ਛੱਡੀਆਂ, ਤੁਸੀਂ ਹੋਰ ਗਾੜੀ ਉਲਟੇ ਡਹਿ ਪਏ ਜੇ ਬੱਚਿਆਂ ਦੀ ਵੀਡੀਓ ਚੱਕ ਕੇ ਪਾਉਣਾ, ਵੇਖੋ ਜੀ ਇਹ ਜਾਣ ਕੇ ਝੂਠ ਮਾਰਦੇ ਆ।
ਤੁਸੀਂ ਇੰਨਾ ਸ਼ੁਕਰ ਕਰੋ ਹਾਂ ਵੀ ਤੁਹਾਡੇ ਗਏ ਨਹੀਂ ਆਪਾਂ ਬਾਅਦ ਚ ਪੁੱਛਣ।
ਬਸ ਬਸ ਚੱਲ ਲੰਮਾ ਆ
ਯਾਰ ਇੱਕ ਆਸ ਹੁੰਦੀ ਆ, ਪਾਪਾ ਨੂੰ ਕਿੰਨੀ ਆਸ ਸੀ, ਮੰਮਾ ਨੂੰ ਕਿੰਨੀ ਆਸ ਸੀ ਕਿ ਸਾਡੇ ਬੱਚੇ ਤੁਰ ਪੈਣਗੇ, ਸਹੀ ਸਲਾਮਤ ਹੋ ਜਾਣਗੇ।
ਭਾਜੀ ਮੈਂ ਮੈਂ ਇਹਨਾਂ ਜਦੋਂ ਸੱਦਣਾ ਸੀ ਉਦੋਂ ਹੀ ਜਾਣਾ, ਭਾਵੇਂ ਮੈਂ ਕਿਸੇ ਕੋ ਚੁੱਪਾਂ ਭਾਵੇਂ ਜੋ ਮਰਜ਼ੀ ਸੀ, ਥੋੜੀ ਆਸ ਕਰਕੇ ਤੁਰੇ ਰਹੇ ਆ ਤੇ ਤੁਸੀਂ ਹੁਣ ਉਲਟੀਆਂ ਗੱਲਾਂ ਕਰਨ ਡੇ ਜੀ।
ਸਾਨੂੰ ਦਬਕੇ ਮਾਰਦੇ ਹੁੰਦੇ ਸੀ ਕਿ ਹਾਂ ਕੋਈ ਨਹੀਂ ਰਿਪਨ, ਤੁਸੀਂ ਠੀਕ ਹੀ ਹੋਣਾ, ਤੁਸੀਂ ਇੰਨਾ ਵਿੱਚੋਂ ਆਪਾਂ ਕਰਦੇ ਹੁੰਦੇ ਹੈਗੇ ਅੜੀ ਫੜੀ ਵੀ ਆਪਾਂ ਨਹੀਂ ਜਾਣਾ ਮੰਮਾ, ਇਹ ਧੱਕੇ ਵਾਲਾ ਇਲਾਜ ਲੱਗਦਾ ਵਾ।
ਤੇ ਮੈਂ ਫਿਰ ਸਾਡਾ ਮੁੰਡਾ ਜੀ ਤੁਹਾਨੂੰ ਦੱਸਦੇ ਵੀ ਜਦੋਂ ਮਾਨਸੇ ਦਾ ਨਾਂ ਲੈ ਲੈਂਦਾ, ਜਦੋਂ ਇਹਨਾਂ ਲੱਤਾਂ ਮਰੋੜੀਆਂ ਸੀ ਤੇ ਮਾਨਸੇ ਦਾ ਨਾਂ ਲੈ ਲਈਦਾ ਸੀ ਤੇ ਤ੍ਰਿਪਤ ਦੋ ਦੋ ਦਿਨ ਰੋਟੀ ਪਹਿਲੋਂ ਛੱਡ ਜਾਂਦਾ ਹੁੰਦਾ ਸੀ। ਤੇ ਇਹ ਗੱਡੀ ਦੇ ਵਿੱਚ ਸਾਨੂੰ ਜਾਂਦਿਆਂ ਵੇਖ ਲਓ ਕਿੰਨਾ ਟਾਈਮ ਲੱਗਦਾ ਹੁੰਦਾ ਸੀ। ਇਹ ਬੋਲਦਾ ਨਹੀਂ ਹੁੰਦਾ, ਇਹਨੂੰ ਮੈਂ ਜਾਣ ਕੇ ਛੇੜਦਾ ਨਾ ਤੇ ਵਿਚਾਰਾ ਇੰਨਾ ਸਟ੍ਰੈਸ 'ਚ ਰਹਿੰਦਾ ਹੁੰਦਾ ਸੀ ਵੀ ਉੱਥੇ ਜਾ ਕੇ ਮੇਰੇ ਨਾਲ ਕੀ ਹੋਣਾ।
ਤੇ ਹੁੰਦਾ ਵੀ ਉਹ ਕੁਛ ਹੀ, ਬੰਦੇ ਦੀ ਇੱਕ ਹਿਸਾਬ ਨਾਲ ਜਾਨ ਨਿਕਲਦੀ ਕਿ ਜਾਂਦੀ ਸੀ, ਠੀਕ ਆ। ਹੁਣ ਤੁਸੀਂ ਵੀਰੋ ਆਪ ਸਿਆਣੇ ਜੇ, ਕਿ ਡਾਕਟਰ ਨੂੰ ਪੁੱਛ ਲਓ, ਅਠਾਰਾਂ ਸਾਲ ਤੋਂ ਜੁੜੇ ਆ ਜੋੜਿਆ ਜਿਹੜੇ, ਉਹ ਤੁਸੀਂ ਸਿੱਧੇ ਕਰੋਗੇ ਤੇ ਕਿੰਨੀ ਪੀੜ ਹੋਊਗੀ। ਚਲੋ ਆਪਾਂ ਸਿੱਧੇ ਕਰਾ ਲਿਆ, ਆਪਾਂ ਇਹ ਨਹੀਂ ਕਹਿੰਦੇ ਵੀ ਨਹੀਂ ਤੁਸੀਂ ਸਿੱਧੇ ਕੀਤੇ, ਪਰ ਜਿਹੜੀ ਤੁਸੀਂ ਗੱਲ ਕਹੀ ਨਾ, ਉਹ ਗੱਲ ਤੋਂ ਤੁਸੀਂ ਮੁੱਕਰਨ ਦੇ ਜੇ।
ਯਾਰ ਤੇਰੇ ਯਾਰ ਮਾੜੇ ਮੋਟੇ ਹੋ ਗਏ, ਤੇਰੇ ਮਾੜੇ ਮੋਟੇ ਹੋ ਗਏ ਯਾਰ, ਆਹ ਤ੍ਰਿਪਤ ਦੇ ਕਿਉਂ ਹੁਣੇ ਖਿਲਾਰ ਦੇਣਾ ਸਿੱਧੇ ਆ?
ਨਹੀਂ, ਤ੍ਰਿਪਤ ਦੇ ਸਿੱਧੇ ਨਹੀਂ ਆ।
ਆਹ ਤੇ ਫੇਰ ਦੱਸੋ, ਇਹ ਇਹਦਾ ਤੇ ਪਲਸਤਰ ਵੀ ਵੱਧ ਲਾਇਆ ਸੀ।
ਚਲੋ
ਤੇ ਬਾਕੀ ਚਲੋ ਇਹਨਾਂ ਦੀ ਮਰਜ਼ੀ ਆ, ਤੁਸੀਂ ਵੀ ਉਧਰ ਰਿਪਣਾ ਨੇ ਚੁੱਕ ਚੁੱਕ ਪਾਈ ਜਾਓ ਵੀਡੀਓ, ਤੇ ਇਧਰੋਂ ਅਸੀਂ ਫਿਰ ਦੱਸੀ ਜਾਂਦੇ ਵੀ ਆਹ ਗੱਲਬਾਤ ਹੈ ਤੇ ਚੱਲੀ ਫਿਰਦੇ ਆ।
ਇਹ
ਇੱਥੇ ਕੀ ਉਹ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਵੀ ਕਿੱਦਾਂ ਇਲਾਜ ਹੋਇਆ। ਹਾਂਜੀ
ਪਾ ਦੋ, ਚੁੱਕ ਲਓ ਵਲੋਗ ਜਿਹੜੇ ਚੁੱਕਣੇ ਆ, ਠੀਕ ਹੈ। ਤੁਹਾਡਾ ਤੁਹਾਡਾ ਇਹ ਗੱਲ ਦੱਸੋ, ਚੈਨਲ ਕਿੰਨਾ ਗਰੋ ਕਰਨ ਡਿਆ, ਉਹ ਹੋਰ ਗੱਲਾਂ ਦੀ ਗੱਲ।
ਚੱਲ ਯਾਰ ਉਹ ਨਹੀਂ ਗੱਲ ਕਰਨੀ, ਤੈਨੂੰ ਪਹਿਲੋਂ ਵੀ ਕਿਹਾ ਸੀ।
ਬਾਕੀ ਤੁਸੀਂ ਅਗੇਂਸਟ ਵੀਡੀਓ ਪਾਤੀ ਆ, ਤੇ ਜੇ ਤੁਸੀਂ ਸਾਨੂੰ ਤੋਰ ਦਿੰਦੇ, ਸਾਨੂੰ ਕੀ ਲੋੜ ਸੀ ਤੁਹਾਡੇ ਖਿਲਾਫ ਵੀਡੀਓ ਪਾਉਣ ਦੀ? ਸਾਨੂੰ ਲੋੜ ਕੀ ਹੈ ਨਾ, ਜਿੱਥੇ ਆਪਾਂ ਜਾਂਦੇ ਹਾਂ, ਹੋਰ ਵੀਰ ਭਰਾ ਤੁਹਾਡੇ ਨਾਲ ਜੁੜੇ ਹੀ ਆਪਾਂ। ਮੇਰੇ ਪਾਪਾ ਨੇ ਆਪ ਕਿਹਾ ਕਿ
ਆਪਾਂ ਮੈਂ ਮੈਂ ਸਗੋਂ ਉਹਨਾਂ ਨੂੰ ਕਹਿਣਾ ਵੀ ਚਲੋ ਜੇ ਡਾਕਟਰ ਸਾਹਿਬ ਆਉਂਦੇ ਉਹਨਾਂ ਨਾਲ ਕਲੈਪ ਵੀ ਕਰ ਦਿਓ, ਕੋਈ ਕੋਈ ਕਦੇ ਤੱਕ ਵੀਡੀਓ ਕਿਸੇ ਦੀ ਕਲੈਪ ਨਹੀਂ ਕਰਦਾ ਹੈਂ। ਤੇ ਆਪਾਂ ਫੇਰ ਵੀ ਬਾਕੀ ਦੂਜੀ ਗੱਲ, ਜਿੱਥੇ ਇੰਨੇ ਪੈਸੇ ਹੋਰ ਵੀ ਕਈ ਥਾਵਾਂ ਤੇ ਆਪਾਂ ਜਾੜੇ, ਆਪਾਂ ਇਹ ਪੈਸਿਆਂ ਦਾ ਵੀ ਨਹੀਂ ਨਾਂ ਲੈਣਾ, ਤੇ ਪਰ ਤੁਸੀਂ ਤੋਰੀ ਪੁੱਠੇ ਪਾਸੇ ਪਏ ਜੇ, ਤੇ ਫਿਰ ਉਸ ਉਸ ਹਿਸਾਬ ਨਾਲ ਤਾਂ ਫਿਰ ਮੈਂ ਆਪਣੇ ਜਿੰਨੇ ਵੀਰ ਸਾਨੂੰ ਪਿਆਰ ਕਰਦੇ ਉਹਨਾਂ ਨੂੰ ਤਾਂ ਮੈਂ ਦੱਸਣਾ ਹੀ ਆ ਵੀ ਵੀਰੇ ਇਹਨੇ ਆਹ ਗੱਲ ਕਹੀ ਸੀ ਵੀ ਤਿੰਨਾਂ ਮਹੀਨਿਆਂ 'ਚ ਮੈਂ ਸਭ ਕੁਝ ਮੋੜੂੰਗਾ ਮੈਂ। ਤੇ ਬਾਕੀ ਦੂਜੀ ਗੱਲ, ਜਿਹੜੇ ਤੁਸੀਂ ਚੁੱਕ ਚੁੱਕ ਕੇ ਉਧਰ ਪਾਈ ਜਾਂਦੇ ਆ, ਠੀਕ ਹੈ ਹੋ ਗਏ ਠੀਕ ਹੈ, ਜਿੰਨਾ ਚਿਰ ਇਹ ਉਹਦੇ ਵਿੱਚ ਰਹੇ ਆ ਪਲਸਤਰ 'ਚ, ਓਨਾ ਚਿਰ ਇਹਨਾਂ ਦੀਆਂ ਲੱਤਾਂ ਜਾਪਦੀਆਂ ਸਿੱਧੀਆਂ ਸੀ। ਬਾਅਦ ਦੇ ਵਿੱਚ ਯਾਰ ਮੈਂ ਤਾਂ ਇਹੋ, ਚਲੋ ਬਾਕੀ ਗੱਲਾਂ ਛੱਡੋ, ਮੈਂ ਨਾ ਵੀ ਜੇ ਕੋਈ ਵੀ ਬੱਚਾ ਤੁਹਾਡੇ ਕੋਲ ਬਿਲਕੁਲ ਸਹੀ ਸਲਾਮਤ ਤੁਰ ਕੇ ਆਉਣ ਡਿਆ ਨਾ, ਉਹਦੀ ਵੀਡੀਓ ਪਾ ਦਿਓ ਤੇ ਅਸੀਂ ਆਪ ਤੁਹਾਡੇ ਕੋਲ ਮਾਫੀ ਮੰਗਾਂਗੇ ਵੀ ਅਸੀਂ ਝੂਠੇ।
ਪਰ ਇਹ ਨਹੀਂ ਵੀ ਤੁਸੀਂ ਐ ਪੈਰ ਸਿੱਧਾ ਕਰਤਾ ਤੇ ਬਸ।
ਹਾਂ ਨਹੀਂ, ਰਿਪਨ ਰਿਪਨ ਤ੍ਰਿਪਤ ਵਰਗਾ ਮੁੰਡਾ ਕੋਈ ਨਹੀਂ ਆਇਆ, ਰਿਪਨ ਤ੍ਰਿਪਤ ਵਰਗਾ ਬੱਚਾ ਕੋਈ ਆਇਆ ਉਹਦੀ ਵੀਡੀਓ ਪਾ ਦਿਓ ਤੇ ਬਸ ਠੀਕ ਹੈ।
ਸਾਡੇ ਵਰਗਾ ਸਾਡੇ ਵਰਗਾ ਕੇਸ। ਇਹ ਨਹੀਂ ਵੀ ਤੁਸੀਂ ਤੁਰਦਾ ਬੰਦਾ ਚੁੱਕ ਕੇ ਆਹ ਵੇਖੋ ਤੋਰਤਾ, ਉਹਦਾ ਵਿਦ ਪ੍ਰੂਫ ਵਿਦ ਵੀਡੀਓ, ਠੀਕ ਆ।
ਤੇ ਬਾਕੀ ਬਾਕੀ ਜੇ ਰਿਪਨਾਂ ਦੀ ਕੋਈ ਹੋਰ ਵੀਡੀਓ ਚੁੱਕ ਕੇ ਪਾਓਗੇ ਤੇ ਉਹਦੇ ਜਵਾਬ ਦੇ ਵਿੱਚ ਬਲੌਗ ਫੇਰ ਆਊਗਾ ਵੀਰ ਜੀ।
ਤੇ ਪਾਈ ਜਾਓ, ਕੋਈ ਨਹੀਂ, ਠੀਕ ਆ।
ਬਾਕੀ ਚਲੋ ਟਾਈਮ ਹੋ ਗਿਆ। ਹਾਂ ਹਾਂ
ਆਪਾਂ ਦੱਸੀ ਜਾਵਾਂਗੇ, ਸਾਡੇ ਵੀਰ ਭਰਾ ਸਾਨੂੰ ਸਪੋਰਟ ਕਰਦੇ ਆ, ਠੀਕ ਆ।
ਬਸ ਬਸ ਤੇ
ਬਾਕੀ ਐਕਸਰਸਾਈਜ਼ ਵੀਰੋ ਤੁਸੀਂ ਆਪ ਸਿਆਣੇ ਜੇ, ਐਕਸਰਸਾਈਜ਼ ਐਕਸਰਸਾਈਜ਼ ਹੁੰਦੀ ਆ, ਉਹਦੇ ਵਿੱਚ ਸਿੱਧੀ ਪੁੱਠੀ ਐਕਸਰਸਾਈਜ਼ ਕੋਈ ਵੀ ਨਹੀਂ ਹੁੰਦੀ। ਇਹਨਾਂ ਵਿੱਚ ਕਿਹਾ ਵਾ ਇਹਨਾਂ ਐਕਸਰਸਾਈਜ਼ ਨਹੀਂ ਸਹੀ ਢੰਗ ਨਾਲ ਕਰਾਈ,
ਫਿਜ਼ੀਓਥੈਰੇਪੀ ਫਿਜ਼ੀਓਥੈਰੇਪੀ ਇਹ ਇਹਨੂੰ ਵੀਰ ਨੂੰ ਤੇ ਇਹ ਨਹੀਂ ਪਤਾ ਫਿਜ਼ੀਓਥੈਰੇਪੀ ਕੀ ਹੁੰਦੀ ਹੈ ਤੇ ਐਕਸਰਸਾਈਜ਼ ਕੀ ਹੁੰਦੀ ਹੈ, ਇਹ ਨਹੀਂ ਜੇ ਪਤਾ, ਇਹ ਵੀ ਪੁੱਛ ਲਿਓ ਭਾਵੇਂ।
ਇਹਨੂੰ ਇਹ ਨਹੀਂ ਪਤਾ।
ਬਾਕੀ ਚਲੋ ਛੱਡੋ ਖਹਿੜਾ, ਅਸੀਂ ਹੁਣ ਇੰਨਾ ਨਹੀਂ ਕਰਨਾ ਚਾਹੁੰਦੇ। ਚਲੋ ਠੀਕ ਹੈ ਰਿਪਨ, ਕਰੋ।
ਤੇ ਬਾਕੀ ਇਹ ਨਹੀਂ ਹੈ ਵੀ ਇਹ ਗੱਲ ਦਾ ਗੁੱਸਾ ਇਸ ਗੱਲ ਦਾ ਵੀ ਇਹਨਾਂ ਜਜ਼ਬਾਤਾਂ ਨਾਲ ਸਾਡੇ ਨਾਲ ਖੇਡਿਆ ਵਾ।
ਬਸ ਚਲੋ ਬੱਚਿਆਂ।
ਜੇ ਕੋਈ ਡਾਕਟਰ ਹੋਵੇ ਨਾ, ਜਜ਼ਬਾਤਾਂ ਜਜ਼ਬਾਤਾਂ ਨਾਲ ਨਹੀਂ ਖੇਡਣਾ ਚਾਹੀਦਾ ਉਹਨੂੰ। ਜੋ ਗੱਲ ਸੱਚੀ ਉਹ ਦੱਸਣੀ ਚਾਹੀਦੀ ਹੈ। ਚਲੋ ਤੁਸੀਂ ਦੱਸ ਦਿੰਦੇ ਵੀ ਮੈਂ ਲੱਤਾਂ ਸਿੱਧੀਆਂ ਕਰਨ ਜੋਗਾ ਜੇ, ਉਹ ਵੀ ਮੇਰੀਆਂ ਹੋਣੀਆਂ, ਇਹਦੀਆਂ ਇਹਦਾ ਤੇ ਬੇੜਾ ਹੀ ਗਰਕ ਹੋਣਾ ਜੇ, ਠੀਕ ਹੈ। ਤੇ ਮੇਰੀਆਂ ਵੀ ਨਹੀਂ ਹੋਈਆਂ, ਮੇਰੀਆਂ ਬੈਂਡ ਹੋ ਗਈਆਂ ਗਾੜੀ। ਤੇ ਬਾਕੀ ਚਲੋ
ਹਾਂਜੀ ਵੀਰ ਜੀ, ਵੀਰ ਜੀ ਬਾਕੀ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਅਸੀਂ ਤਾਂ ਤੁਹਾਨੂੰ ਸਾਰੇ ਵੀਰਾਂ ਭਰਾਵਾਂ ਨੂੰ ਇਹੋ ਆਨੇ ਆ ਵੀ ਚਲੋ ਇਹਨਾਂ ਦੀਆਂ ਵੀਡੀਓ ਜਿਹੜੀਆਂ ਨਾ, ਇਹਨਾਂ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਕਿਉਂਕਿ ਇਹਨਾਂ ਨੂੰ ਗਾਂਹ ਜਿੰਨੀ ਤੁਸੀਂ ਸਪੋਰਟ ਕਰੋਗੇ ਇਹਨਾਂ ਨੂੰ ਆਪ ਹੀ ਕੋਈ ਨਾ ਕੋਈ ਅਰਨਿੰਗ ਆਉਣ ਲੱਗ ਪੈਣੀ ਆ।
ਅਰਨਿੰਗ ਆਉਣੀ ਹੈ ਸਾਨੂੰ, ਜਿਹੜੀ ਸਿੱਧੀ ਗੱਲ ਆ, ਆਪਾਂ ਨਹੀਂ ਕਹਿੰਦੇ ਵੀ ਹਾਂ ਸਾਨੂੰ ਮੋਟੀਵੇਸ਼ਨ ਮਿਲਦੀ ਜਾਂ ਕੁਛ, ਹਨਾ।
ਹਾਂ,
ਤੁਸੀਂ ਵੀਡੀਓ ਨੂੰ ਲਾਈਕ ਕਰੋਗੇ, ਸਾਨੂੰ ਅਰਨਿੰਗ ਆਉਣੀ ਹੈ, ਪੈਸੇ ਆਉਣੇ, ਠੀਕ ਹੈ, ਸਾਡੇ ਘਰ ਦਾ ਗੁਜ਼ਾਰਾ ਚੱਲੂਗਾ।
ਤੇ ਬਾਕੀ ਇਹੋ ਜਿਹੇ ਬਾਕੀ ਇਹੋ ਜਿਹੇ ਤੇ ਇਹੋ ਜਿਹੇ ਤੇ ਬੜਾ ਡਾਕਟਰਾਂ ਦੇ ਕਈ ਬੰਦੇ ਨੇ, ਇਹ ਡਾਕਟਰ ਸਾਹਿਬ ਦੇ ਕਈ ਬੰਦੇ ਨੇ, ਉਹ ਬੋਲਦੇ ਨੇ ਵੀਡੀਓ ਦੇ ਵਿੱਚ ਲਿਖਦੇ ਨੇ ਇਹ ਆਨਲਾਈਨ ਮੰਗਤੇ ਬਣੇ।
ਤੇ ਮੁੜ ਕੇ ਡਾਕਟਰ ਸਾਹਿਬ ਫੇਕ,
ਆਪਾਂ ਵੀਡੀਓ ਤੁਹਾਨੂੰ ਕਦੀ ਵੀ ਕਿਸੇ ਨੂੰ ਕਿਹਾ ਹੈ? ਹੈਂ? ਤੇ ਬਾਕੀ ਦੂਜੀ ਗੱਲ, ਤੁਸੀਂ ਇਹ ਤਾਂ ਤੁਹਾਡਾ ਪਿਆਰ ਆ ਜੋ ਵੀ ਹੈ, ਤੇ ਤੁਸੀਂ ਇਹਨਾਂ ਦੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਇਹਨਾਂ ਨੂੰ ਕਿਸੇ ਦੇ ਗਾੜੀ ਹੱਥ ਲਾਉਣ ਦੀ ਲੋੜ ਹੀ ਨਾ ਪਏ। ਹਾਂਜੀ,
ਠੀਕ ਹੈ। ਤੇ ਬਾਕੀ ਇੱਥੇ ਹੀ ਵੇਖਿਓ, ਜੇ ਵੇਖ ਲਈ ਵੀਡੀਓ ਕਿਸੇ ਨੇ ਤੇ ਫੇਕ ਉਹ ਬਣਾ ਕੇ ਆਈਡੀਆਂ ਤੇ ਨੈਗੇਟਿਵ ਕਮੈਂਟ ਕਰਨੇ ਆ, ਹਨਾ। ਤੇ ਬਾਕੀ ਆਪਾਂ ਕਿਸੇ ਕੋਲ ਕੁਛ ਮੰਗਦੇ ਨਹੀਂ ਆ, ਸਾਡੀ ਵੀਡੀਓ ਨੂੰ ਵੇਖਿਆ ਕਰੋ ਤੇ ਸਾਨੂੰ ਸਪੋਰਟ ਕਰਿਆ ਕਰੋ, ਠੀਕ ਹੈ। ਡਾਕਟਰਾਂ ਨੂੰ ਡਾਕਟਰ ਨੂੰ ਜਿੰਨੇ ਪੈਸੇ ਪੂਜਣੇ ਆ ਆਪਾਂ ਪੂਜ ਜਾਣੇ, ਉਹ ਮਸਲਾ ਇੱਥੇ ਖਤਮ। ਜੇ ਇਹ ਕਰਨਾ ਚਾਹਣਗੇ ਤੇ ਫਿਰ ਇੱਥੇ ਖਤਮ ਹੋ ਜਾਊਗਾ, ਤੇ ਜੇ ਇਹ ਵੀਡੀਓ ਪਾਉਣਗੇ ਜਾਂ ਕੁਛ ਹੋਰ ਕਰਨਗੇ ਉਹ ਵੀ ਤੁਹਾਨੂੰ ਦੱਸ ਦਾਂਗੇ, ਠੀਕ ਹੈ। ਜੇ ਇਹ ਇੱਕ ਪਾਉਣਗੇ ਨਾ, ਸਾਡੇ ਵੱਲੋਂ ਦੋ ਆਉਣਗੀਆਂ, ਦੋ ਵੀ ਚੰਗੇ ਚੰਗਿਆੜੇ ਵਾਲੀਆਂ ਆਉਣਗੀਆਂ, ਠੀਕ ਹੈ। ਐਰ ਕਦੇ ਬੋਲੇ ਆਪਾਂ ਇੱਜ਼ਤ ਨਾਲ ਵਾ, ਠੀਕ। ਉਹ ਸਾਡੇ ਮਾਪਿਓ ਦੇ ਸੰਸਕਾਰ ਆ ਵੀ ਆਪਾਂ ਇੱਜ਼ਤ ਨਾਲ ਅਜੇ ਤੀਕ ਬੋਲਣ ਦੇ ਆ ਕਿ ਜਿੰਨੀ ਆਪਾਂ ਪੀੜ ਸਹੀ ਆ ਨਾ ਇਹਨੂੰ, ਤੇ ਫਿਰ ਮੇਰੇ ਮੂੰਹੋਂ ਕੁਝ ਨਾ ਕੁਝ ਨਿਕਲਣ ਲੱਗਾ ਸੀ, ਜਿੰਨੀਆਂ ਗਾਲਾਂ ਕੱਢੋ ਉਨੀਆਂ ਘੱਟ ਆ।
ਨਹੀਂ ਨਹੀਂ ਚਲੋ ਕਿਸੇ ਨੂੰ ਆਪਾਂ ਮਾੜਾ ਕਹਿਣਾ ਹੀ ਨਹੀਂ।
ਫਿਰ ਸੁਣ ਲਓ ਇਹ ਵੀ ਗੱਲ, ਠੀਕ ਆ।
ਚਲੋ ਉਹ ਵੀਰੇ
ਤੇ ਬਾਕੀ ਹੁਣ ਧਿਆਨ ਰੱਖ ਲਿਓ, ਇਹ ਧਮਕੀ ਸਮਝੋ ਫਿਰ।
ਚਲੋ ਕੋਈ ਨਹੀਂ, ਛੱਡ ਫਿਰ
ਛੱਡ ਖੜਾ ਕੀ, ਇਹ ਵੀਡੀਓ ਪਾਉਂਦੇ ਆ।
ਏਦਾਂ ਨਹੀਂ, ਚੱਲ ਹੁਣ ਐਂਡ ਕਰੀਦਾ ਇਹਦਾ ਨਹੀਂ,
ਮੈਂ ਮੈਂ ਬੋਲਣਾ ਨਹੀਂ ਚਾਹੁੰਦਾ, ਇਹ ਇਹਦੇ ਕੋਲ ਕੋਈ ਮਰੀਜ਼ ਨਹੀਂ ਸੀ, ਆਪਾਂ ਵੀਡੀਓ ਪਾਈਆਂ ਤੇ ਮਰੀਜ਼ ਆਏ, ਠੀਕ ਆ। ਤੇ ਇਹ ਸਾਡੇ ਅਗੇਂਸਟ ਵੀਡੀਓ ਪਾਉਣ ਡਿਆ ਵਾ,
ਚੱਲ ਕੋਈ ਨਹੀਂ ਛੱਡ ਕਰ ਆਪਣਾ ਆਪਾਂ ਨਹੀਂ ਕੋਈ ਕਰਨਾ ਚਾਹੁੰਦੇ। ਚਲੋ ਮਹਾਰਾਜ ਇਹ ਆ ਵੀ ਸੱਚੇ ਪਾਤਸ਼ਾਹ ਗਾੜੀ ਸਾਰੇ ਵੀਰ ਅਰਦਾਸਾਂ ਬੇਨਤੀਆਂ ਕਰਨ, ਸਾਡੇ ਬੱਚੇ ਉੱਦਾਂ ਹੀ ਤੁਰ ਪਣ, ਸਾਨੂੰ ਕਿਸੇ ਦੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਆ। ਬਾਕੀ ਚਲੋ ਜੇ ਇਹ ਤਾਂ ਵਿਚਾਰੇ ਅੱਗੇ ਘਰੇ ਬੈਠੇ ਆ, ਜੇ ਤੁਸੀਂ ਇਲਾਜ ਕੀਤਾ ਚਲੋ ਨਹੀਂ ਤੁਹਾਡੇ ਕੋਲ ਗੱਲ ਬਣੀ ਤੁਸੀਂ ਚੁੱਪ ਕਰ ਜਾਓ। ਤੁਸੀਂ ਹੁਣ ਉਲਟਾ ਉਹਨਾਂ ਨੂੰ ਕਮੈਂਟਾਂ 'ਚ ਵੀ ਬੋਲੋਗੇ, ਵੀਡੀਓ ਚੁੱਕ ਚੁੱਕ ਕੇ ਪਾਓਗੇ ਤਾਂ ਬੱਚੇ ਦੇ ਦਿਲ 'ਚ ਆਉਣਾ ਹੀ ਹੈ ਕੋਈ ਨਾ ਕੋਈ ਵੀਡੀਓ। ਇਹ ਤਾਂ ਤੁਸੀਂ ਵੀ ਸਿਆਣੇ, ਸਾਰਿਆਂ ਨੂੰ ਪਤਾ।
ਦਿਮਾਗ ਖਰਾਬ ਹੁੰਦਾ ਘਰੇ ਬੈਠਿਆਂ ਦਾ, ਠੀਕ ਆ।
ਹਾਂਜੀ ਹਾਂਜੀ
ਹਾਲਾਂਕਿ ਆਪਾਂ ਇਹੋ ਜਿਹੀ ਚੀਜ਼ ਕਦੀ ਸੋਚੀ ਨਹੀਂ ਆ।
ਇਹ ਡਾਕਟਰ ਨੂੰ ਤੇ ਇਹ ਡਾਕਟਰ ਨੂੰ ਤੇ ਇਹ ਸਮਝਣਾ ਚਾਹੀਦਾ ਵੀ ਇਹਨਾਂ ਬੱਚਿਆਂ ਦਾ ਜੇ ਮੈਂ ਇਲਾਜ ਕਰਨ ਡਿਆ, ਇਹਨਾਂ ਬੱਚਿਆਂ ਦਾ ਮਨ, ਦਿਲ, ਦਿਮਾਗ ਵੀ ਸਮਝਾ ਵੀ ਇਹ ਕਿੱਦਾਂ ਵਿਚਾਰੇ ਡਏ ਆ ਕੱਟਣ। ਇਹ ਇਹ ਡਾਕਟਰ ਨੂੰ ਤੇ ਇਹ ਸਮਝਣਾ ਪਹਿਲਾਂ ਚਾਹੀਦਾ ਕਿ ਉਹ ਆਪਣੇ ਹੀ ਡਿਆ ਵੀ ਕਿਸ ਤਰ੍ਹਾਂ ਬਸ ਮੇਰਾ ਗੱਲਾ ਭਰਦਾ ਜਾਏ। ਜਦੋਂ ਦਾ ਰਿਪਨ ਤ੍ਰਿਪਤ ਹੋਣੀ ਚੱਲ ਕੇ ਗੱਡੀਆਂ ਲੈ ਲਈਆਂ, ਥਾਂ ਲੈ ਲਏ, ਇਹ ਤਾਂ ਸਾਨੂੰ ਵੀ ਪਤਾ ਸਾਰੀਆਂ ਗੱਲਾਂ ਦਾ।
ਤੇ ਬਾਕੀ ਇਹ ਆਪਾਂ ਕੋਈ ਕਹਿਣਾ ਨਹੀਂ ਚਾਹੁੰਦੇ। ਹੁਣ ਫਿਜ਼ੀਓਥੈਰੇਪੀ ਵਾਲੇ ਵੀਰ ਆਉਂਦੇ ਆ ਤੇ ਸਾ- ਆਪਾਂ ਇੰਨੀ ਪੀੜ ਸਹਿ ਸਹਿ ਚੁੱਕੇ ਆ ਵੀ ਸਾਨੂੰ ਐਕਸਰਸਾਈਜ਼ ਪੀੜ ਨਹੀਂ ਲੱਗਦੀ, ਠੀਕ ਆ। ਤੇ ਮਤਲਬ ਇੰਨੀ ਪੀੜ, ਇੰਨੀ ਕੁ ਪੀੜ ਹੋਈ ਨਾ ਕੋਈ ਹਿਸਾਬ ਨਹੀਂ।
ਚੱਲ ਚੁੱਕ
ਤੇ ਜੇ ਹੁਣ ਤੁਸੀਂ ਵੀਡੀਓ ਪਾ ਦਿੱਤੀਆਂ ਤੇ ਹੁਣ ਆਪਣਾ ਆਪ ਵਿਚਾਰ ਲਿਓ, ਠੀਕ ਆ।
ਚੁੱਕ ਚੁੱਕ ਚੁੱਕ, ਚੱਲ ਚੱਲ ਚੁੱਕ
ਤੁਹਾਡਾ ਚੈਨਲ ਵੀ ਬੰਦ ਕਰਾਉਣਾ ਹੁੰਦਾ ਵਾ। ਤੇ ਬਾਕੀ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ, ਵੀਡੀਓ ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਭਰਾਵਾਂ ਨੂੰ ਇਦਾਂ ਹੀ ਸਪੋਰਟ ਕਰਦੇ ਰਹੋ।
ਚੁੱਕ।